1 ਜਨਵਰੀ 2026 ਨੂੰ ਢੋਲਾਂ ਤੇ ਨੱਚਣ ਵਾਲਿਓ ਡੀਜਿਆਂ ਤੇ ਭੰਗੜੇ ਪਾਉਣ ਵਾਲਿਓ ਤੁਹਾਨੂੰ ਪਤਾ 1 ਜਨਵਰੀ 1993 ਨੂੰ ਤੁਹਾਡੀ ਕੌਮ ਦਾ ਜਥੇਦਾਰ ਚੁੱਕਿਆ ਗਿਆ ਤੇ ਅੱਜ ਤੱਕ ਪਤਾ ਨਹੀਂ ਲੱਗਾ ਸਰਕਾਰੀ ਕਾਗਜ਼ਾਂ ਦੇ ਵਿੱਚ ਅੱਜ ਤੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਭਗੌੜਾ ਲਿਖਿਆ ਹੋਇਆ ਵੀ ਉਹ ਥਾਣੇ ਦੇ ਵਿੱਚੋਂ ਭੱਜ ਗਏ ਸਨ ਪਰ ਹਾਕਮਾਂ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਉਹਨਾਂ ਨੂੰ ਗਵਾਹ ਵਾਲਿਆਂ ਨੇ ਦੱਸਿਆ ਗਵਾਹੀਆਂ ਵਾਲਿਆਂ ਨੇ ਸੀਆ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਪੁੱਠਾ ਲਮਕਾ ਕੇ ਕੁੱਟਿਆ ਗਿਆ ਉਹਨਾਂ ਦੇ ਕੇਸ ਖੋਲ ਕੇ ਪੁੱਟੇ ਗਏ ਉਹਨਾਂ ਨੂੰ ਨਗਨ ਹਾਲਤ ਦੇ ਵਿੱਚ ਕੁੱਟਿਆ ਗਿਆ ਗਰਮ ਸਰਈਏ ਕਰਕੇ ਲੰਘਾਏ ਗਏ ਲੱਤਾਂ ਬਾਹਾਂ ਤੋੜ ਦਿੱਤੀਆਂ ਕਿ ਅਸੀਂ ਡੀਜਾਂ ਤੇ ਨੱਚੀ ਜਾਂਦੇ ਆ ਢੋਲਾਂ ਤੇ ਨਵਾਂ ਸਾਲ ਨਵਾਂ ਸਾਲ ਕਾਹਦੀਆਂ ਮੁਬਾਰਕਾਂ ਤੁਹਾਡੀ ਕੌਮ ਦਾ ਤੇ ਜਥੇਦਾਰ ਅਲੋਪ ਕਰ ਦਿੱਤਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਮੈਂ ਜਥੇਦਾਰ ਗੁਰਦੇਵ ਸਿੰਘ ਕੌਂਕਾ ਸਾਹਿਬ ਦੀ ਸ਼ਹਾਦਤ ਨੂੰ ਕੋਟ ਕੋਟ ਵਰ ਸਜਦਾ ਕਰਦਾ ਸਿਰ ਚ